ਕੁੜੀ ਦੇ ਭਰਾਵਾਂ ਕੁੱਟਿਆ। ਉਹ ਕੁੜੀ ਮੁੱਕਰ ਗਈ ਆ ਮੂੰਹ ਤੇ, ਉੱਦਾਂ ਨਾਲ ਸਾਡੇ ਘੁੰਮਣ ਗਈ ਸੀ।
ਅੱਛਾ।
ਤੇ ਬਾਅਦ 'ਚੋਂ ਮੈਨੂੰ ਕਹਿੰਦੀ ਆ ਵੀ ਅਗਵਾ ਕੀਤਾ। ਤੇ ਇਹਨਾਂ ਕੋਲ ਪਿਸਟਲ ਵੀ ਆ, ਇੱਦਾਂ ਦੀਆਂ ਗੱਲਾਂ ਦੱਸਣ ਡਈ ਸੀ।
ਅੱਛਾ। ਅੱਛਾ।
ਤੇ ਮੇਰੇ ਤੋਂ ਸਾਰੇ ਸਬੂਤ ਹੈਗੇ, ਮੈਂ ਵੀਰੇ ਹੋਣਾਂ ਨੂੰ ਸਬੂਤ ਦਿਖਾਏ ਆ।
ਅੱਛਾ।
ਤੇ ਨਾਲ ਮੇਰੇ ਆਪ ਗਈ ਆ ਨਾਲ ਘੁੰਮਣ, ਰਿਕਾਰਡਿੰਗਾਂ ਆਈਆਂ ਜਿੱਥੇ ਮੈਨੂੰ ਇਹਨੇ ਕਿਹਾ ਮੈਂ ਤੁਹਾਡੇ ਨਾਲ ਜਾਣਾ ਵਾ।
ਹੂੰ।
ਸਾਰਾ ਕੁਝ ਹੈਗਾ। ਤੇ ਬਾਅਦ 'ਚੋਂ ਆਪਣੇ ਭਰਾਵਾਂ ਨੂੰ ਸੱਦ ਕੇ ਇੱਕ ਗੱਡੀ ਭੰਨਤੀ ਸਾਰੀ ਤੇ ਇੱਕ ਇਹਨਾਂ ਕੁੱਟਮਾਰ ਬੜੀ ਕੀਤੀ।
ਹੂੰ। ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ?
ਕੁੜੀ ਆਪਣੇ ਇੱਧਰ ਕਹਿੰਦੇ ਆ ਬਾਣਾ ਦੀ, ਇੱਧਰ ਜਿਹੜੇ ਬਾਣੇ ਆ।
ਅੱਛਾ, ਤੇ ਤੇਰਾ ਉਹਦੇ ਨਾਲ ਅਫੇਅਰ ਸੀ?
ਹਾਂਜੀ, ਹੈਗਾ ਸੀ।
ਕਿੰਨੇ ਕੁ ਸਮੇਂ ਤੋਂ?
ਨਹੀਂ, ਥੋੜ੍ਹਾ ਹੀ ਟਾਈਮ ਹੋਇਆ।
ਤਾਂ ਪਹਿਲਾਂ ਵੀ ਕਦੀ ਘੁੰਮਣ ਗਏ ਉਹਦੇ ਨਾਲ?
ਨਾ ਨਾ।
ਪਹਿਲੀ ਵਾਰੀ ਜਾਣਾ ਸੀ?
ਪਹਿਲੀ ਵਾਰ, ਹਾਂ।
ਕਿਸ ਤਰ੍ਹਾਂ ਸਲਾਹ ਕਿਸ ਤਰ੍ਹਾਂ ਬਣੀ?
ਸਲਾਹ ਇੱਦਾਂ ਹੀ ਫੋਨ 'ਤੇ ਸਲਾਹ ਹੋਈ ਆ।
ਅੱਛਾ।
ਹਾਂ, ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਕੰਮ ਕਰਦਾ ਪਿਆ ਹਾਂ, ਮੈਂ ਉਹ ਵੀ ਵੀਡੀਓ ਪਾਈ ਆ, ਢੋਲ 'ਤੇ ਕੰਮ 'ਤੇ ਗਿਆ ਸੀ, ਉਹ ਵੀ ਉਹਨਾਂ ਨੂੰ ਵੀਡੀਓ ਪਾਈ ਆ।
ਹੂੰ। ਹੂੰ। ਹੂੰ।
ਅਤੇ ਆਂਦੇ ਆ ਵੀ ਫਿਰ ਰਿਕਾਰਡਿੰਗ ਭੇਜੀ ਉਹਨਾਂ ਵੀ ਤੁਸੀਂ ਕਦੋਂ ਕੁ ਆਉਣਾ, ਅਤੇ ਮੈਂ ਕਿਹਾ ਅਸੀਂ ਵਿਹਲੇ ਹੋ ਚੱਲੇ ਬਸ ਆਉਣ ਲੱਗੇ, ਫਿਰ ਮੈਂ ਵੀ ਭੇਜੀ ਰਿਕਾਰਡਿੰਗ ਬਾਕਸ ਕੋਈ।
ਹੂੰ।
ਹਾਂਜੀ।
ਤੇ ਜਦੋਂ ਕੁੜੀ, ਤੁਹਾਡੇ ਕਹਿਣ ਮੁਤਾਬਿਕ ਕੁੜੀ ਨੇ ਆਪਣੇ ਭਰਾ ਆਪ ਸੱਦੇ ਫਿਰ?
ਹਾਂ, ਨਹੀਂ, ਉਹ ਭਰਾ ਉਹਦੇ ਕਿਤੇ ਸਵੇਰ ਦੇ ਉਹਨਾਂ ਨੂੰ ਲੱਭਣ ਡੇ ਸੀ।
ਅੱਛਾ।
ਹਾਂ, ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਆਇਆ, ਬੜੀ ਵਾਰ ਪੁੱਛਿਆ ਵੀ ਤੁਹਾਨੂੰ ਗੱਲ ਕੀ, ਤੁਸੀਂ ਚੁੱਪਚਾਪ ਬੈਠੇ ਜੇ, ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ ਦਿਓ।
ਅੱਛਾ। ਅੱਛਾ।
ਅਤੇ ਉਹਨਾਂ ਇਸ ਗੱਲ ਦਾ ਮੇਰੇ ਤੋਂ ਪਰਦਾ ਰੱਖਿਆ ਵਾ, ਮੈਂ ਵੀ ਗੱਲ ਉਹਨਾਂ ਦੱਸੀ ਨਹੀਂ ਮੈਨੂੰ ਵੀ ਮੇਰੇ ਵੀਰ ਮੈਨੂੰ ਲੱਭਦੇ ਫਿਰਦੇ ਆ।
ਅੱਛਾ। ਅੱਛਾ।
ਇਹ ਗੱਲ ਉਹਨਾਂ ਦੱਸੀ ਨਹੀਂ।
ਅੱਛਾ।
ਅਤੇ ਜਦੋਂ ਉਹਦੇ ਵੀਰ ਨੇ ਵੇਖ ਲਿਆ ਸਾਨੂੰ ਅਤੇ ਮੋਟਰਸਾਈਕਲ ਪਿੱਛੇ ਲਾ ਲਏ, ਅਸੀਂ ਵੀ ਫਿਰ ਗੱਡੀ ਗੱਡੀ ਵਾਹਵਾ ਭਜਾਈ ਸੀ।
ਅੱਛਾ। ਹੂੰ। ਹੂੰ।
ਅਤੇ ਇੱਕ ਗਾੜੀ ਬੰਦਾ ਆ ਗਿਆ ਅਤੇ ਉਹਦੇ ਵਿੱਚ ਮੋਟਰਸਾਈਕਲ ਵੱਜ ਗਿਆ।
ਹੂੰ।
ਉਹ ਤੋਂ ਬਚਾਈ ਅਸੀਂ ਤਾਂ ਟਾਇਰ ਪਾੜ ਗਿਆ।
ਹੂੰ।
ਟਾਇਰ ਪਾੜ ਗਿਆ ਅਤੇ ਗਾੜੀ ਆ ਕੇ ਅਸੀਂ ਫੜੇ ਗਏ ਅਤੇ ਇਹਨਾਂ ਉੱਥੇ ਬਾਅਦ ਕੜੇ ਕੜੇ ਮਾਰੇ ਆ, ਇੱਕ ਡਾਂਗ ਸੀ ਮੁੰਡੇ ਕੋਲ ਉਹ ਖੋਹੀ।
ਹੂੰ। ਕਿੰਨੇ ਕਿੰਨੇ ਕੁ ਜਾਣੇ ਸੀ?
ਇਹ ਤਿੰਨ ਚਾਰ ਜਾਣੇ ਭਰਾ, ਜਿੰਨੇ ਵੀ ਭਰਾ ਹੈ ਨਾ, ਇਹ ਸਾਰੇ ਡੇ ਸੀ।
ਹੂੰ।
ਹਾਂ, ਇਹ ਜਿੰਨੇ ਵੀ ਚਾਚੇ ਤਾਇਆਂ ਦੇ ਮੁੰਡੇ ਸਾਰੇ ਭਰਾ ਆਣ ਕੇ ਡੇ ਸੀ।